ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Riwaaj_boutique ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜੇ ਸਾਡੇ ਚੈਨਲ ਤੇ ਨਵੇਂ ਹੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਵੱਧ ਤੋਂ ਵੱਧ ਦੇਖਣਾ, ਕਿਉਂਕਿ ਸਾਰੀ ਵੀਡੀਓ ਦੇਖਣ ਨਾਲ ਆਪਾਂ ਨੂੰ ਸਾਰਾ ਸਟੱਫ ਬਾਰੇ, ਸਾਰੀ ਚੀਜ਼ ਬਾਰੇ ਨੌਲੇਜ ਹੁੰਦੀ ਹੈ, ਕਿਉਂਕਿ ਆਪਾਂ ਨੂੰ ਪਤਾ ਲੱਗਦਾ ਹੈ ਵੀ ਕਿੱਦਾਂ ਦਾ ਇਹ 'ਚ ਸਟੱਫ ਲੱਗਿਆ ਹੋਇਆ ਹੈ, ਕਿਹੜੇ ਕੱਪੜੇ ਦੀ ਬਾਟਮ ਲੱਗੀ ਹੋਈ ਹੈ, ਸਾਰਾ ਆਪਾਂ ਨੂੰ ਦੁਪੱਟਿਆਂ ਬਾਰੇ ਸਾਰਾ ਪਤਾ ਲੱਗਦਾ, ਕਿਉਂਕਿ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਨੂੰ ਵਿੱਚੋਂ ਸਕਿਪ ਨਾ ਕਰਿਆ ਕਰੋ। ਆਪਾਂ ਦਿਖਾ ਰਹੇ ਹਾਂ ਤੁਹਾਨੂੰ ਕਾਟਨ ਦੇ ਸੂਟ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ। ਬਹੁਤ ਹੀ ਸੋਹਣਾ ਇਹਦਾ ਵਰਕ ਕੀਤਾ ਹੋਇਆ ਹੈ, ਬਹੁਤ ਹੀ ਸੋਹਣਾ ਕੱਪੜਾ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ। ਆਹ ਦੇਖੋ ਜੀ ਤੁਸੀਂ, ਆਹ ਵਾਲਾ ਤਾਂ ਇਹਦਾ ਬਾਜੂ ਦਾ ਡਿਜ਼ਾਈਨ ਹੈਗਾ ਜੀ, ਤੇ ਆਹ ਵਿੱਚ ਇਹਦੇ ਕਲੀਆਂ ਪਈਆਂ ਹੋਈਆਂ ਨੇ, ਗਲੇ ਦੇ ਉੱਪਰ ਇਹਦੇ ਬਟਨ ਲੱਗੇ ਹੋਏ ਨੇ, ਲਾਈਨਿੰਗ ਦੀ ਇਹਦੇ ਉੱਪਰ ਕੋਈ ਜ਼ਰੂਰਤ ਨਹੀਂ। ਆਹ ਵਾਲਾ ਇਹਦਾ ਬਾਟਮ ਦਾ ਵਰਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਾਟਮ ਇਹਦੀ ਬੇਸ ਦੇ ਨਾਲ ਦੀ ਹੀ ਰਹੂਗੀ। ਆਹ ਦੇਖੋ ਜੀ ਇਹਦਾ ਵਰਕ। ਬਾਜੂ ਦਾ ਵੀ ਇਹਦਾ ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ ਜੀ, ਤੁਸੀਂ ਦੁਬਾਰਾ ਵੀ ਚੈੱਕ ਕਰ ਸਕਦੇ ਹੋ। ਕੱਲਾ ਬਾਜੂ ਦਾ ਵਰਕ ਦੇਖੋ ਜੀ, ਕੱਟ ਵਰਕ ਨਾਲ ਵਰਕ ਕੀਤਾ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਬਹੁਤ ਹੀ ਸੋਹਣਾ ਸੂਟ ਹੈ। ਦੁਪੱਟਾ ਇਹਦਾ ਟਾਈ ਡਾਈ ਰਹੂਗਾ, ਤਿੰਨ ਕਲਰ ਦਾ ਇਹਦਾ ਦੁਪੱਟਾ ਹੈ, ਟਾਈ ਡਾਈ ਕੀਤਾ ਹੋਇਆ, ਲੈਸਿਜ ਨਾਲ ਇਹ ਤੇ ਡਿਜ਼ਾਈਨਿੰਗ ਕੀਤੀ ਗਈ। ਜੇ ਕਿਸੇ ਵੀ ਭੈਣ ਨੂੰ ਇਹ ਬਲੈਕ ਸੂਟ ਪਸੰਦ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ। ਅਗਲਾ ਸੂਟ ਹੈ ਜੀ ਆਪਣਾ, ਇਹ ਵੀ ਪਿਓਰ ਕਾਟਨ ਦਾ ਹੈਗਾ। ਇਹ ਤੁਸੀਂ ਆਲ ਓਵਰ ਵੀ ਬਣਾ ਸਕਦੇ ਹੋ, ਮੈਚਿੰਗ ਵੀ ਬਣਾ ਸਕਦੇ ਹੋ। ਦੇਖੋ, ਇਹਦਾ ਕਰੀਮ ਕਲਰ ਹੈ ਜੀ, ਬਹੁਤ ਹੀ ਸੋਹਣੇ ਫਲਾਵਰ ਨੇ, ਕੋਈ ਇਹ ਤੇ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਜਿੱਦਾਂ ਵੀ ਤੁਹਾਡੀ ਚੁਆਇਸ ਹੋਵੇ ਉਵੇਂ ਹੀ ਲੈ ਸਕਦੇ ਹੋ। ਆਹ ਦੇਖੋ ਜੀ, ਆਹ ਇਹਦੀ ਬਾਟਮ ਹੈ, ਮੈਚਿੰਗ ਬਾਟਮ ਨਾਲ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ।
ਬਹੁਤ ਹੀ ਸੋਹਣਾ ਸਟੱਫ ਹੈ, ਗਰਮੀ ਵਾਸਤੇ ਬਹੁਤ ਹੀ ਲਾਈਟ ਵੇਟ ਕੱਪੜਾ ਹੈ। ਅਗਲਾ ਕਲਰ ਆ ਹੈ ਜੀ ਆਪਣੇ ਕੋਲ, ਆ ਦੇਖੋ, ਇਹ ਤੇ ਵੀ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ। ਇਹ ਵੀ ਬਹੁਤ ਵਧੀਆ ਸਟੱਫ ਹੈ ਗਰਮੀ ਵਾਸਤੇ। ਆਲ ਓਵਰ ਸੂਟ ਹੈ ਜੀ। ਇਹਦੇ ਨਾਲ ਟਾਈ ਡਾਈ ਦੁਪੱਟਾ ਕਰਕੇ ਤੁਸੀਂ ਕਿਵੇਂ ਵੀ ਲੈਸਿਜ ਨਾਲ ਫਿਨਿਸ਼ਿੰਗ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਹੈ। ਇੱਕ ਕਲਰ ਇਹ ਚ ਹੈ ਜੀ, ਇਹ ਸਕਿਨ ਜਿਹਾ ਕਲਰ ਹੈ। ਇਹ ਵੀ ਕਲਰ ਬਹੁਤ ਹੀ ਸੋਹਣਾ ਕਲਰ ਹੈ। ਕਲਰ ਇਹ 'ਚ ਸਾਰੇ ਹੀ ਸੋਹਣੇ ਨੇ, ਤਿੰਨੇ ਕਲਰ ਇਹ 'ਚ ਅਲੱਗ-ਅਲੱਗ ਕਲਰ ਦੇ ਨੇ, ਤਿੰਨੇ ਕਲਰ ਸੋਹਣੇ ਨੇ। ਦੇਖੋ, ਕਲਰ ਦੇਖੋ ਜੀ ਇਹਦਾ। ਬਹੁਤ ਹੀ ਸੋਹਣਾ ਕਲਰ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਇਹੀ ਡਿਜ਼ਾਈਨ ਟੀਸਟਾ ਬ੍ਰਾਂਡ ਦੇ ਵਿੱਚ ਵੀ ਆ ਰਿਹਾ ਜੀ। ਇਹ ਟੀਸਟਾ ਬ੍ਰਾਂਡ ਦੇ ਨਹੀਂ ਹੈਗੇ ਜੀ। ਇਹ ਵੀ ਬਹੁਤ ਵਧੀਆ ਕੱਪੜਾ ਹੈ ਜੀ, ਕਿਉਂਕਿ ਉਹ ਥੋੜਾ ਜਿਹਾ ਕੱਪੜਾ ਮਹਿੰਗਾ ਹੁੰਦਾ ਹੈਗਾ। ਇਹ ਆਪਾਂ ਆਮ ਜਿਵੇਂ ਆਪਾਂ ਨੇ ਲੈਣੇ ਨੇ, ਇਹ ਥੋੜੀ ਜਿਹੀ ਘੱਟ ਰੇਂਜ ਦੇ ਸੂਟ ਨੇ ਜੀ। ਬਹੁਤ ਵਧੀਆ ਗਰਮੀ 'ਚ ਪਹਿਨਣ ਵਾਲੇ ਸੂਟ ਨੇ ਜੀ। ਕਲਰ ਬਹੁਤ ਜ਼ਿਆਦਾ ਸੋਹਣਾ, ਇਹ ਵੀ ਮੈਚਿੰਗ ਵੀ ਹੋ ਜਾਊਗਾ ਜੀ, ਆਲ ਓਵਰ ਵੀ ਹੋ ਜਾਊਗਾ, ਜਿਵੇਂ ਹੀ ਤੁਹਾਡੀ ਚੋਇਸ ਹੋਈ ਉਵੇਂ ਹੋ ਜਾਊਗਾ। ਅਗਲਾ ਕਲਰ ਇਹ 'ਚ ਫਰੋਜ਼ੀ ਹੈ ਜੀ। ਕਲਰ ਤਿੰਨੇ ਹੀ ਸੋਹਣੇ ਨੇ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, ਨਾਲੇ ਇਹਨਾਂ ਦੇ ਪ੍ਰਾਈਸ ਪੁੱਛ ਸਕਦੇ ਹੋ। ਬਹੁਤ ਹੀ ਘੱਟ ਰੇਂਜ ਦੇ ਸੂਟ ਨੇ, ਕੋਈ ਇਹ ਜ਼ਿਆਦਾ ਰੇਂਜ ਦੇ ਸੂਟ ਨਹੀਂ ਹੈਗੇ ਗਰਮੀ 'ਚ ਪਾਉਣ ਵਾਸਤੇ। ਬਹੁਤ ਹੀ ਵਧੀਆ ਸਟੱਫ ਹੈ। ਇਹਦਾ ਕਲਰ ਚੈੱਕ ਕਰੋ, ਡਿਜ਼ਾਈਨਿੰਗ ਦੇਖੋ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ ਫਰੋਜ਼ੀ ਕਲਰ ਦਾ। ਇਹਦਾ ਡਿਜ਼ਾਈਨ ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਵਧੀਆ ਕਾਟਨ ਦੇ ਸੂਟ ਨੇ ਜੀ, ਲੀਵੀਆ ਕਾਟਨ ਦੇ ਸੂਟ ਨੇ ਇਹ। ਬਹੁਤ ਹੀ ਵਧੀਆ ਸਟੱਫ ਹੈ, ਬਹੁਤ ਆਰਾਮਦਾਇਕ ਕੱਪੜਾ ਹੈ। ਲਾਈਨਿੰਗ ਦੀ ਇਹ ਤੇ ਕੋਈ ਜ਼ਰੂਰਤ ਨਹੀਂ। ਤੁਸੀਂ ਕਿਵੇਂ ਵੀ ਗਰਮੀ 'ਚ ਇਹਨੂੰ ਪਹਿਨ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ ਤਿੰਨੇ, ਇੱਕ ਤੋਂ ਇੱਕ ਕਲਰ ਆਪਦੇ ਕਲਰਾਂ 'ਚ ਬਹੁਤ ਜ਼ਿਆਦਾ ਸੋਹਣੇ ਨੇ ਜੀ। ਬਹੁਤ ਹੀ ਸੋਹਣਾ ਸਟੱਫ ਹੈ। ਜਿਹੜਾ ਵੀ ਸੂਟ ਕਿਸੇ ਵੀ ਭੈਣ ਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।